ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਧੂਬੜੀ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਮੁਗਲਾਂ ਤੇ ਆਸਾਮੀ ਸੈਨਾਵਾਂ ਵਿੱਚ ਸੰਧੀ ਕਰਵਾਈ ਸੀ। ਧੂਬਰੀ ਸਾਹਿਬ ਪੱਛਮੀ ਬੰਗਾਲ ਦੇ ਨਾਲ ਲੱਗਦੇ ਆਸਾਮ ਦੇ ਜ਼ਿਲ੍ਹੇ ਗਵਾਲਪਾੜਾ, ਬ੍ਰਹਮਪੁੱਤਰ ਦਰਿਆ ਦੇ ਕੰਢੇ ਵਸਿਆ ਕਾਫੀ ਵੱਡਾ ਸ਼ਹਿਰ ਹੈ। ਇਸ ਸ਼ਹਿਰ ਦਾ ਨਾਂ ਧੂਬੜੀ ਨਾਂ ਦੀ ਧੋਬਣ ਤੋਂ ਪਿਆ। ਧੂਬਰੀ ਸ਼ਹਿਰ ਨੂੰ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਤੇਗ ਬਹਾਦਰ ਜੀ ਦੋਨਾਂ ਗੁਰੂਆਂ ਦੇ ਚਰਨ ਛੋਹ ਮੰਨ।
ਆਗੇ ਡਿੱਗੀ।
ਧੰਨ ਧੰਨ ਗੁਰੂ ਨਾਨਕ ਦੇਵ ਜੀ ਆਸਾਮ ਗੁਹਾਟੀ ਵੱਲ ਜਾਂਦੇ ਹੋਏ ਇੱਥੇ ਠਹਿਰੇ ਸਨ। ਇੱਥੇ ਆਪ ਜੀ ਕੁਝ ਦਿਨ ਰੁਕੇ, ਤਪੱਸਿਆ ਕੀਤੀ ਅਤੇ ਸਿੱਖੀ ਵੀ ਫੈਲਾਈ। ਧੂਬਰੀ ਸਾਹਿਬ ਸਿਲੀਗੁੜੀ ਤੋਂ ਸਿੱਧੀਆਂ ਬੱਸਾਂ ਜਾਂਦੀਆਂ ਹਨ। ਧੂਬਰੀ ਰੇਲਵੇ ਸਟੇਸ਼ਨ ਵੀ ਹੈ, ਰੇਲਾਂ ਰਾਹੀਂ ਵੀ ਆਪ ਆ ਜਾ ਸਕਦੇ ਹੋ, ਪਰ ਰੇਲ ਕੂਚ ਬਿਹਾਰ ਸਟੇਸ਼ਨ ਤੋਂ ਬਦਲਣੀ ਪੈਂਦੀ ਹੈ। ਕੂਚ ਬਿਹਾਰ ਤੋਂ ਘੰਟਾ ਇੱਕ ਭਰ ਦਾ ਸਫ਼ਰ ਹੈ। ਇੱਥੇ ਹੀ ਅੱਗੇ ਗੁਰੂ ਨਾਨਕ ਦੇਵ ਜੀ ਰੰਗਾ ਮਾਟੀ, ਜੋਗੀ ਗੁਫਾ, ਸਵਾਲਪਾੜਾ ਹੁੰਦੇ ਹੋਏ ਗੁਹਾਟੀ ਪਹੁੰਚੇ ਸਨ। ਤਕਰੀਬਨ ਸੌ ਸਾਲ ਮਗਰੋਂ ਗੁਰੂ ਤੇਗ ਬਹਾਦਰ ਜੀ ਇੱਥੇ ਆਏ। ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਆਸਾਮ ਦੇ ਉੱਤੇ ਕਬਜ਼ਾ ਕਰਨ ਲਈ ਆਪਣੇ ਜਰਨੈਲ ਰਾਜਾ ਰਾਮ ਸਿੰਘ ਨੂੰ ਫੌਜਾਂ ਦੇ ਕੇ ਭੇਜਿਆ। ਰਾਜਾ ਰਾਮ ਸਿੰਘ ਦੀ ਮਾਤਾ ਰਾਣੀ ਪੁਸ਼ਪਾ ਦੇਵੀ, ਜੋ ਰਾਜਾ ਜੈ ਸਿੰਘ ਦੀ ਪਤਨੀ ਸੀ, ਉਹ ਗੁਰੂ ਜੀ ਦੀ ਪੱਕੀ ਸ਼ਰਧਾਲੂ ਸੀ। ਉਹ ਗੁਰੂ ਤੇਗ ਬਹਾਦਰ ਜੀ ਵਿੱਚ ਬਹੁਤ ਵਿਸ਼ਵਾਸ ਰੱਖਦੀ ਸੀ। ਜਦ ਰਾਜਾ ਰਾਮ ਸਿੰਘ ਆਸਾਮ ਵੱਲ ਚੱਲਣ ਲੱਗਿਆ, ਮਾਤਾ ਨੇ ਕਿਹਾ, ਬੇਟਾ, ਆਸਾਮੀ ਲੋਕ ਬੜੇ ਜਾਦੂਗਰ ਹੁੰਦੇ ਹਨ। ਰਾਹ ਵਿੱਚ ਗੁਰੂ ਤੇਗ ਬਹਾਦਰ ਜੀ ਪਾਸ ਪਟਨਾ ਸਾਹਿਬ ਦਰਸ਼ਨ ਕਰਕੇ ਜਾਣਾ। ਜਾਂਦੇ ਰਾਜਾ ਰਾਮ ਸਿੰਘ ਨੇ ਪਟਨੇ ਪੜਾਅ ਕੀਤਾ ਤੇ ਤਦ ਗੁਰੂ ਜੀ ਢਾਕੇ ਵੱਲ ਚਲੇ ਗਏ ਸਨ। ਪਟਨਾ ਰੁਕਣ ਤੋਂ ਬਾਅਦ ਰਾਮ ਸਿੰਘ ਢਾਕੇ ਵੱਲ ਚਲਾ ਗਿਆ। ਉੱਥੇ ਗੁਰੂ ਜੀ ਦੇ ਦਰਸ਼ਨਾਂ ਮਗਰੋਂ ਆਪਣੀ ਮਾਤਾ ਦੀ ਇੱਛਾ ਜ਼ਾਹਿਰ ਕੀਤੀ ਤਾਂ ਗੁਰੂ ਜੀ ਨੇ ਰਾਜਾ ਰਾਮ ਸਿੰਘ ਨਾਲ ਆਸਾਮ ਵੱਲ ਚੱਲਣਾ ਮੰਨ ਲਿਆ। ਗੁਰੂ ਜੀ ਅਤੇ ਰਾਜਾ ਰਾਮ ਸਿੰਘ ਸੋਲਾਂ ਸੌ ਅਠਾਹਠ ਈਸਵੀ ਨੂੰ ਢਾਕਿਓਂ ਚੱਲ ਕੇ ਆਸਾਮ ਪਹੁੰਚੇ। ਆਸਾਮ ਪਹੁੰਚ ਕੇ ਗੁਰੂ ਜੀ ਦਾ ਡੇਰਾ ਗੁਰੂ ਨਾਨਕ ਦੇ ਅਸਥਾਨ ਦਮਦਮਾ ਸਾਹਿਬ ਧੁਬੜੀ ਵਿੱਚ ਲੱਗਾ ਅਤੇ ਰਾਜਾ ਰਾਮ ਸਿੰਘ ਦੀਆਂ ਫੌਜਾਂ ਪੰਦਰਾਂ ਮੀਲ ਦੂਰ ਰੰਗਾ ਮਾਟੀ ਉਤਰੀ। ਅੱਗੇ ਰਾਜਾ ਚੱਕਰਧਵਜ ਸਿੰਘ ਆਪਣੇ ਪ੍ਰਸਿੱਧ ਜਰਨੈਲ ਮਿਸਟਰ ਬਾਰਫੂਕਨ ਦੀ ਕਮਾਨ ਹੇਠ ਸੈਨਾ ਲੈ ਕੇ ਪਹੁੰਚਿਆ ਸੀ। ਉਸ ਸਮੇਂ ਆਸਾਮ ਜਾਦੂ ਤੰਤਰਾਂ ਦਾ ਗੜ੍ਹ ਸੀ। ਹਰ ਖੇਤਰ ਵਿੱਚ ਜਾਦੂ ਟੂਣਿਆਂ ਦਾ ਅਸਰ ਸੀ।
ਗੁਰੂ ਜੀ ਨੇ ਰਾਜਾ ਰਾਮ ਸਿੰਘ, ਜੋ ਕਿ ਮੁਗਲ ਫੌਜਾਂ ਦੀ ਅਗਵਾਈ ਕਰ ਰਹੇ ਸਨ, ਨੂੰ ਸੰਦੇਸ਼ ਭੇਜਿਆ ਕਿ ਫੌਜਾਂ ਨੂੰ ਉੱਚੀ ਥਾਂ ਠਹਿਰਾਇਆ ਜਾਏ। ਦੋਵਾਂ ਸੈਨਾਵਾਂ ਵਿੱਚ ਰੰਗਾਮਾਟੀ ਨਾਂ ਦੇ ਸਥਾਨ ਤੇ ਭਾਰੀ ਯੁੱਧ ਹੋਇਆ। ਆਸਾਮੀ ਰਾਜੇ ਨੇ ਤੰਤਰਾਂ ਮੰਤਰਾਂ ਦੀਆਂ ਸ਼ਕਤੀਆਂ ਦਾ ਲਾਭ ਲੈਣ ਲਈ ਪ੍ਰਸਿੱਧ ਜਾਦੂਗਰਨੀ ਨੇਤਾ ਧੋਬਣ ਨੂੰ ਆਪ ਸ਼ਾਮਲ ਕਰ ਲਿਆ। ਨੇਤਾ ਧੋਬਣ ਨੇ ਆਪਣੀ ਜਾਦੂਈ ਸ਼ਕਤੀ ਨਾਲ ਦਰਿਆ ਬ੍ਰਹਮਪੁੱਤਰ ਵਿੱਚ ਹੜ੍ਹ ਲੈ ਆਂਦਾ। ਰਾਜਾ ਰਾਮ ਸਿੰਘ ਦੀ ਸੈਨਾ ਪਹਿਲਾਂ ਹੀ ਉੱਚੀ ਥਾਂ ਤੇ ਸਨ, ਜੋ ਥੋੜ੍ਹੀਆਂ ਨੀਵੀਂ ਥਾਂ ਤੇ ਰਹਿ ਗਈਆਂ ਸਨ, ਉਹਨਾਂ ਦਾ ਨੁਕਸਾਨ ਹੋਇਆ। ਨੇਤਾ ਧੋਬਣ ਨੇ ਜਾਣ ਲਿਆ ਕਿ ਉਸ ਦਾ ਜੰਤਰ ਮੰਤਰ ਨਕਾਰਾ ਕਰਨ ਲਈ ਗੁਰੂ ਨਾਨਕ ਦੇ ਨੌਵੇਂ ਰੂਪ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਹਨ।
ਹਰ ਸ਼ਰਨ
ਇਸ ਲਈ ਉਹਨਾਂ ਨੇ ਇਸ ਲਈ ਜਾਦੂਗਰਨੀ ਨੇ ਗੁਰੂ ਜੀ ਤੇ ਵਾਰ ਕਰਨ ਲਈ ਇੱਕ ਵਿਸ਼ਾਲ ਪੱਥਰ ਦਰਿਆਵਾਂ ਪਾਰ ਗੁਰੂ ਜੀ ਵੱਲ ਮਾਰਿਆ।
ਪ੍ਰਭ ਪ੍ਰੀਤ ਹਰ ਸ਼ਰਨ
ਗੁਰੂ ਸਾਹਿਬ ਨੇ ਤੀਰ ਮਾਰ ਕੇ ਪੇੜ ਨੂੰ ਹਵਾ ਵਿੱਚ ਹੀ ਟੰਗ ਦਿੱਤਾ, ਜੋ ਧਰਤੀ ਤੋਂ ਤਕਰੀਬਨ ਛੇ ਫੁੱਟ ਉੱਚਾ ਰੁਕ ਗਿਆ।
ਬਿਨਵੰਤ
ਜਾਦੂਗਰੀ ਨਾ ਚਲਦੀ ਦੇਖ ਕੇ ਜਾਦੂਗਰਨੀ ਨੇ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਤੇ ਆ ਡਿੱਗੀ। ਉਹਦੇ ਨਾਲ ਹੋਰ ਜਾਦੂਗਰ ਵੀ ਗੁਰੂ ਜੀ ਦੇ ਸ਼ਰਨ ਚ ਆ ਗਏ। ਗੁਰੂ ਜੀ ਨੇ ਉਹਨਾਂ ਨੂੰ ਜੰਤਰ ਮੰਤਰ ਤਿਆਗ ਕੇ ਵਾਹਿਗੁਰੂ ਜੀ ਦੇ ਨਾਮ ਜਪਣ ਲਈ ਅਤੇ ਮਨੁੱਖਤਾ ਦੀ ਸੇਵਾ ਕਰਨ ਲਈ ਪ੍ਰੇਰਿਆ, ਉਪਦੇਸ਼ ਦਿੱਤਾ ਕਿ ਆਪਣੇ ਆਪ ਨੂੰ ਜੀਵਨ ਸਫਲ ਕਰੋ।
ਸੁਣ ਵੱਡ ਹਰਿ ਅੰਮ੍ਰਿਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।